ਖਬਰ ਲੁਧਿਆਣਾ ਤੋਂ। ਲੁਧਿਆਣਾ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਸਕੂਲ ਦੇ ਬਾਹਰ ਬੱਚਿਆਂ ਦੇ ਵਿੱਚ ਆਪਸੀ ਲੜਾਈ ਹੋ ਰਹੀ ਹੈ। ਇਹ ਖੂਨੀ ਝੜਪ ਦੀਆਂ ਤਸਵੀਰਾਂ ਲੁਧਿਆਣਾ ਦੇ PAU ਸਰਕਾਰੀ ਸਕੂਲ ਤੋਂ ਸਾਹਮਣੇ ਆਈਆਂ ਹਨ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਆਪਸ ਦੇ ਵਿੱਚ ਲੜ ਰਹੇ ਨੇ, ਇੱਕ ਦੂਸਰੇ ਤੇ ਤੇਜ਼ ਹਥਿਆਰਾਂ ਨਾਲ ਵਾਰ ਕੀਤਾ ਜਾ ਰਿਹਾ ਹੈ ਅਤੇ ਇਸ ਦੌਰਾਨ ਕਈ ਨੌਜਵਾਨ ਜ਼ਖਮੀ ਹੋਏ ਨੇ। ਪੀੜਿਤ ਪਰਿਵਾਰ ਦੇ ਮੈਂਬਰਾਂ ਨੇ ਇਸ ਮਾਮਲੇ ਵਿੱਚ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੁਸੀਂ ਦੇਖੋ ਪੂਰੀ ਰਿਪੋਰਟ।
ਮੇਰਾ ਨਾਮ ਜੇਕਬ ਰਾਹੀ ਜੀ।
ਕੀ ਨਾਮ? ਠੀਕ ਹੈ ਜੀ, ਕੀ ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ ਜਿਹੜਾ?
ਸਰ, ਪਿਛਲੇ ਦਿਨੀ, ਪਿਛਲੇ ਮੰਡੇ ਨੂੰ ਮੇਰੇ ਬੱਚਾ ਪੜ੍ਹਦਾ ਜੀ ਸਕੂਲ ਦੇ ਵਿੱਚ ਤੇ ਕੁਝ ਲੜਕਿਆਂ ਨੇ ਮਿਲ ਕੇ ਉੱਤੇ ਹਮਲਾ ਕੀਤਾ ਤੇਜ਼ ਤਰ੍ਹਾਂ ਹਥਿਆਰ ਨਾਲ ਜੀ। ਸੋ ਇਹ ਨਹੀਂ ਹੋਣਾ ਚਾਹੀਦਾ ਸੀ। ਚਲੋ, ਜੋ ਵੀ ਮਾੜੀ ਮੋਟੀ ਸਲਾਹ ਹੈਗੀ, ਲੜਾਈ ਝਗੜਾ ਪ੍ਰਿੰਸੀਪਲ ਕੋਲ ਜਾ ਕੇ ਆਪਣਾ ਸੋਲਵ ਕਰਨਾ ਚਾਹੀਦਾ, ਬਜਾਏ ਇਸ ਦੇ ਕਿ ਗਰੁੱਪਬਾਜੀ। ਇਹ ਅੱਛੀ ਗੱਲ ਨਹੀਂ ਹੈ। ਮੇਰੇ ਬੇਟੇ 'ਤੇ ਹਮਲਾ ਹੋਇਆ ਜੀ ਤੇ ਉਹ 'ਤੇ
ਕਿੰਨੇ ਕੁ ਬੰਦਿਆਂ ਨੇ ਹਮਲਾ ਜਿਹੜਾ ਕੀਤਾ ਸੀ?
ਇਹ ਵੀਡੀਓ ਕਲਿੱਪ 'ਚ ਦੇਖਿਆ ਗਿਆ ਜੀ, 6-7 ਲੜਕਿਆਂ ਨੇ ਉੱਤੇ ਹਮਲਾ ਕੀਤਾ ਜੀ ਤੇ ਇੱਕ ਲੜਕਾ ਤੇਜ਼ ਹਥਿਆਰ ਮਾਰ ਰਿਹਾ, ਜਿਹਦਾ ਨਾਮ ਹੈ ਚੰਦਨ ਨਾਮ ਦਾ ਲੜਕਾ ਜੀ। ਉਹਨੇ ਤੇਜ਼ ਹਥਿਆਰ ਉੱਤੇ ਇਸਤੇਮਾਲ ਕੀਤਾ ਜੀ।
ਕੋਈ ਪਹਿਲਾਂ ਵੀ ਗੱਲਬਾਤ ਹੋਈ ਸੀ ਉਹਨਾਂ ਦੀ, ਕੋਈ ਲੜਾਈ ਵਗੈਰਾ ਹੋਈ ਜਾਂ ਕੋਈ ਬਹਿਸਬਾਜ਼ੀ ਹੋਈ ਸਰ, ਕੋਈ ਦੱਸਿਆ ਬੇਟੇ ਨੇ?
ਮੇ ਬੀ ਹੋ ਸਕਦਾ ਜੀ, ਇਸ ਗੱਲ ਦਾ ਤਾਂ ਪਤਾ ਨਹੀਂ, ਹੋ ਸਕਦਾ ਮਾੜੀ ਮੋਟੀ, ਪਰ ਇਹ ਮਤਲਬ ਨਹੀਂ ਮਾੜੀ ਮੋਟੀ ਲੜਾਈ ਨੂੰ ਤੁਸੀਂ ਤੇਜ਼ ਹਥਿਆਰਾਂ ਨਾਲ ਇਸਤੇਮਾਲ ਕਰੋ ਜਾਂ ਤੇਜ਼ ਹਥਿਆਰਾਂ ਨਾਲ ਨਿਪਟਾਓ।
ਜੀ। ਹੁਣ ਬੱਚਾ ਜਿਹੜਾ ਠੀਕ ਹੈ ਜਾਂ?
ਹਾਂਜੀ, ਬੱਚਾ ਠੀਕ ਹੈ, ਬੱਚੇ ਦੇ ਨੋਰਮਲ ਸੱਟ ਲੱਗੀ ਹੈ, ਕੋਈ ਜ਼ਿਆਦਾ ਨਹੀਂ ਲੱਗੀ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਐਡਾ ਵੱਡਾ PAU campus ਹੈਗਾ ਤੇ ਉੱਤੇ ਹਥਿਆਰ ਲੈ ਕੇ ਆਉਣਾ ਕਿਸ ਤਰ੍ਹਾਂ ਦਾ ਜਾਇਜ਼ ਹੈ?
ਇਹ ਹਥਿਆਰ ਲਿਜਾਣਾ ਬਹੁਤ ਮਾੜੀ ਗੱਲ ਹੈ ਜੀ, ਖਾਸ ਕਰ ਸਕੂਲ ਦੇ ਵਿੱਚ ਵੀ, ਕਿਉਂਕਿ ਹਾਲੇ ਤੁਹਾਡੀ ਉਮਰ ਪੜ੍ਹਨ ਲਿਖਣ ਦੀ ਆ ਅਤੇ ਹਥਿਆਰਾਂ ਨਾਲ ਤੁਸੀਂ ਪੜ੍ਹਾਈ ਲਿਖਾਈ ਨਹੀਂ ਕਰ ਸਕਦੇ।
ਸਿਕਿਉਰਿਟੀ ਤੇ ਵੀ ਖੜਾ ਸਵਾਲ। ਜੀ।
ਇਸ ਕਰਕੇ ਸਰ ਵੀ ਇਹਨਾਂ ਨੂੰ ਸਕੂਲ ਨੂੰ ਵੀ ਬੱਚਿਆਂ 'ਤੇ ਖਿਆਲ ਰੱਖਣਾ ਚਾਹੀਦਾ ਜੀ ਥੋੜ੍ਹਾ।
ਤੇ ਹੁਣ ਕੰਪਲੇਂਟ ਦਿੱਤੀ ਸਰ ਕਿਸੇ ਨੂੰ?
ਇਹਨਾਂ ਦੇ ਕੰਪਲੇਂਟ, ਹਾਂਜੀ, ਪੁਲਿਸ 'ਚ ਵੀ ਕੰਪਲੇਂਟ ਹੋਈ ਸੀ ਅਤੇ ਬਾਕੀ ਦੇਖੋ ਕੀ ਫੈਸਲਾ ਹੁੰਦਾ ਜੀ।
ਜੀ। ਠੀਕ, ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਸਕੂਲਾਂ 'ਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਬੱਚੇ ਪੜ੍ਹਨ ਆਉਂਦੇ ਆ ਅਤੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਆਪਣਾ ਅਤੇ ਸਿਰਫ ਪੜ੍ਹਾਈ 'ਚ ਧਿਆਨ ਦੇਣਾ ਚਾਹੀਦਾ। ਸੋ ਇਹ ਬਹੁਤ ਮੰਦੀ ਹਰਕਤ ਹੋਈ ਹੈ ਜੀ, ਬਹੁਤ ਮਾੜੀ ਗੱਲ ਹੋਈ ਆ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਹਾਡੇ ਬੇਟੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਵੀ ਹੋ ਸਕਦਾ, ਉਹ ਪੇਰੈਂਟਸ ਨੂੰ ਵੀ ਕਿਤੇ ਨਾ ਡਰ ਲੱਗ।
ਹਾਂਜੀ, ਇਹ ਸਾਡੇ ਨਾਲ ਹੋਇਆ ਜੀ। ਅਸੀਂ ਨਹੀਂ ਕਰਾਵਾਂਗੇ ਅਤੇ ਜਾਂ ਨਹੀਂ ਆਵਾਜ਼ ਉਠਾਵਾਂਗੇ ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ, ਕਿਉਂਕਿ ਹਮਲਾ ਕਰਨ ਵਾਲਿਆਂ ਨੂੰ ਸ਼ਹਿ ਮਿਲਦੀ ਹੈ ਜੀ।
ਜੀ।
ਵੀ ਹੁਣ ਤਾਂ ਸਾਡਾ ਕਿਸੇ ਨੇ ਕੁਛ ਕੀਤਾ ਨਹੀਂ, ਵੀ ਕੱਲ੍ਹ ਨੂੰ ਅਸੀਂ ਕਿਸੇ ਹੋਰ ਨਾਲ ਵੀ ਇਹ ਕੰਮ ਕਰ ਸਕਦੇ ਹਾਂ ਜੀ।
Thank you.
ਸੋ ਇਸ ਕਰਕੇ ਸਕੂਲ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਅਲਾਰਮ ਲੱਗੇ ਲੱਗੇ ਲਾਏ ਜਾਣ ਗੇਟਾਂ 'ਤੇ, ਵੀ ਸਕੂਲ ਬੈਗ 'ਚ ਕੋਈ ਹਥਿਆਰ ਜਾਂ ਕੋਈ ਇੱਦਾਂ ਦੀ ਚੀਜ਼ ਨਾ ਆਵੇ।
Thank you.
School ਦੇ ਬਾਹਰ ਕੋਈ ਬੱਚੇ ਆਪਸ 'ਚ ਲੜੇ ਆ, ਪੇਰੈਂਟਸ ਆਏ ਸੀਗੇ ਅਤੇ ਮੈਂ ਡਿਸਿਪਲਿਨ ਕਮੇਟੀ ਨੂੰ ਉਹਨਾਂ ਦਾ ਮਾਮਲਾ ਹੈਂਡਓਵਰ ਕੀਤਾ ਹੋਇਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਪਰ ਲੜਾਈ ਤਾਂ ਸਕੂਲ ਦੇ ਬਾਹਰ ਹੋਈ ਹੈ।
ਜੀ, ਕਿਹੜੀ ਕਲਾਸ ਦਾ ਬੱਚਾ ਸੀ?
ਮੈਂ ਅਜੇ ਇਨਵੈਸਟੀਗੇਟ ਕਰ ਰਹੀ ਹਾਂ, ਹਜੇ ਮੈਨੂੰ ਪਤਾ ਨਹੀਂ ਹੈਗਾ।
ਜੀ।
ਪੇਰੈਂਟਸ ਆਏ ਜ਼ਰੂਰ ਹੈਗੇ ਆ, ਹਜੇ ਮੈਨੂੰ ਨਹੀਂ ਮਿਲੇ ਆ ਕੇ।
ਬਟ ਵੀਡੀਓ ਦੇ ਵਿੱਚ ਦਿਖ ਰਿਹਾ ਕਿ ਕੁਝ ਬੱਚੇ ਸਕੂਲ ਦੀ ਵਰਦੀ ਦੇ ਵਿੱਚ ਵੀ ਹੈਗੇ ਨੇ, ਪਤਾ ਲੱਗਾ ਜੀ ਕੌਣ ਹੈ?
ਨਹੀਂ, ਜਿਹੜੇ ਬਾਹਰ ਬੱਚੇ ਲੜੇ ਆ ਉਹਦੇ ਵਿੱਚ ਸ਼ਾਇਦ ਮੇਰੇ ਇੱਕ ਸਟੂਡੈਂਟ ਨੂੰ ਮਾਰਿਆ ਜ਼ਰੂਰ ਹੈਗਾ, ਪਰ ਜਿਹੜੇ ਲੜੇ ਬੱਚੇ ਆ ਉਹ ਸਾਡੇ ਸਕੂਲ ਦੇ ਨਹੀਂ ਹੈਗੇ।
ਤੇ ਇਸ ਸੰਬੰਧ 'ਚ ਤੁਸੀਂ ਅੱਗੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂ ਸੰਬੰਧਿਤ ਮਹਿਕਮੇ ਨੂੰ ਸ਼ਿਕਾਇਤ ਦਿੱਤੀ?
ਨਹੀਂ, ਮੈਂ ਪੁਲਿਸ ਨੂੰ ਹਜੇ ਕੋਈ ਸ਼ਿਕਾਇਤ ਨਹੀਂ ਦਿੱਤੀ because ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਪਰ ਹਾਂ, ਪਹਿਲਾਂ ਇਹ ਕਿਹਾ ਜ਼ਰੂਰ ਹੋਇਆ ਕਿ ਛੁੱਟੀ ਦੇ ਟਾਈਮ 'ਤੇ ਸਾਨੂੰ PCR ਦੀ ਲੋੜ ਹੈ, ਕਿਉਂਕਿ ਆਊਟਸਾਈਡਰਸ ਜਿਹੜੇ ਆ ਕੇ ਕਈ ਵਾਰੀ ਬੱਚਿਆਂ ਨੂੰ ਮਾਰਦੇ ਆ। ਹਾਂਜੀ, PAU security ਦੇ ਨਾਲ ਵੀ ਗੱਲ ਹੋਈ ਹੈ ਤੇ ਉਹਨਾਂ ਨੂੰ ਵੀ ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਜਿਹੜੇ ਆਊਟਸਾਈਡਰਸ ਹੈ ਉਹ ਗੇਟਸ ਦੇ ਉੱਤੇ ਹੀ ਰੋਕ ਕੇ ਜਾਣ ਤੇ ਉਹ ਸਕੂਲ ਤੱਕ ਨਾ ਪਹੁੰਚਣ, ਕਿਉਂਕਿ ਸਕੂਲ ਦੀ ਛੁੱਟੀ ਤੋਂ ਬਾਅਦ ਹੁੰਦਾ ਜੋ ਹੁੰਦਾ। ਤਾਂ once the students go outside the school campus, ਤਾਂ ਸਾਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵਾ ਕਿ ਵੀ PAU campus ਦੇ ਵਿੱਚ ਬੱਚੇ ਜਿਹੜੇ ਆਊਟਸਾਈਡਰਸ ਨਾ ਆਉਣ, ਤੇ ਉਹਦੇ ਲਈ ਅਸਟੇਟ ਆਫਿਸਰ ਸਰ ਨਾਲ ਵੀ ਗੱਲ ਕੀਤੀ ਹੈ ਔਰ ਮੈਂ ਜ਼ਿਲ੍ਹਾ ਸਿੱਖਿਆ ਦਫ਼ਤਰ ਵੀ ਲਿਖ ਕੇ ਭੇਜਿਆ ਹੋਇਆ। ਨਹੀਂ, ਸਕੂਲ ਦੇ ਵਿੱਚ ਮੋਬਾਈਲ ਫੋਨ ਅਲਾਊਡ ਨਹੀਂ ਹੈਗਾ ਔਰ ਲੜਾਈ ਸਕੂਲ ਦੇ ਵਿੱਚ ਹੋਈ ਵੀ ਨਹੀਂ ਹੈ। ਇੱਕ ਵਾਰੀ ਪਤਾ ਲੱਗ ਜੇ ਕਿ ਸਕੂਲ ਦੇ ਬੱਚੇ ਦੀ ਕੀ ਇਨਵੋਲਵਮੈਂਟ ਹੈ, ਉਸ ਅਕੋਰਡਿੰਗ ਐਕਸ਼ਨ ਲਿਆ ਜਾਏਗਾ।